ਸਹੁੰ ਖਾ ਲਈ ਵੀ ਪੰਜਾਬ ਦੇ ਵਿੱਚ ਪੌਦੇ ਹੀ ਪੌਦੇ ਕਰ ਦਾਂਗੇ।
ਲਓ ਚੈੱਕ ਕਰ ਲਓ, ਦੇਖੋ ਚੈੱਕ ਕਰ ਸਕਦੇ ਹੋ।
ਲੈ ਬਾਲ ਵਾਂਗੂ ਬੁੜਕਦਾ ਬਈ ਇਹ,
ਟੁੱਟਣ ਦੀ ਤਾਂ ਗੱਲ ਅਲੱਗ ਆ, ਕਿਤੇ ਸਕ੍ਰੈਚ ਵੀ ਨਹੀਂ ਆਊਗਾ। ਚੈੱਕ ਕਰ ਇੰਨੇ ਮਤਲਬ ਛੋਟੇ ਛੋਟੇ plant ਨੇ ਜਿਨ੍ਹਾਂ ਨਾਲ ਆਪਣਾ ਸੀਜ਼ਨ ਵਾਈਜ਼ ਸੀਜ਼ਨ ਮਨ ਖੁਸ਼ ਹੋ ਜਾਂਦਾ।
ਚਿੱਬ ਵੀ ਨਹੀਂ ਪਊ ਹਨਾ। ਹੂੰ
ਇਹ ਪੰਦਰਾਂ ਤੋਂ ਵੀਹ ਰੁਪਏ ਦੀ ਰੇਂਜ ਦੇ ਪੌਦੇ ਨੇ ਆਪਣੇ ਕੋਲ ਫਲਾਵਰ ਦੇ।
ਸਹੀ ਗੱਲ ਆ ਨਾ। ਦਿਖਾਈ ਆਪਾਂ।
ਜੋ ਤੁਸੀਂ ਸੋਚ ਕੇ ਆਓਗੇ ਚੰਡੀਗੜ੍ਹ ਨਰਸਰੀ ਦੇ ਵਿੱਚ, ਧੂਰੀ ਸ਼ਹਿਰ ਦੇ ਵਿੱਚ, ਉਹ ਤੁਹਾਨੂੰ ਸਾਡੇ ਕੋਲੋਂ ਸਾਰੀ ਵੈਰਾਈਟੀ ਮਿਲ ਜਾਣੀ ਹੈ।
ਹਾਂਜੀ ਠੀਕ ਹੈ।
ਜੋ ਵੀ ਤੁਸੀਂ ਸੋਚਦੇ ਹੋ ਆਪਾਂ ਉਹੀ ਬਾਗ ਲਾ ਕੇ ਦਿੰਨੇ ਆ ਫਲਦਾਰ, ਜੋ ਆਪਣੇ ਚੱਲ ਜਾਵੇ, ਜਿਹਦੀ ਜ਼ਿਆਦਾ ਇਨਕਮ ਹੋਵੇ।
ਹਾਂਜੀ ਬਾਈ ਜੀ, ਅੱਜ ਫੇਰ ਆਪਾਂ ਪਹੁੰਚੇ ਹੋਏ ਹੈਗੇ ਬਾਈ New Chandigarh nursary Dhuri. ਸਹੁੰ ਖਾ ਲਈ ਵੀ ਪੰਜਾਬ ਦੇ ਵਿੱਚ ਪੌਦੇ ਹੀ ਪੌਦੇ ਕਰ ਦਾਂਗੇ। ਠੀਕ ਹੈ ਬਾਈ ਜੀ, ਸਹੁੰ ਖਾ ਲਈ ਆਪਾਂ ਜੀ।
ਹਾਂਜੀ ਬਾਈ ਜੀ, ਹਾਂਜੀ
ਤੇ ਅੱਜ ਆਪਾਂ ਬਾਈ ਵੀਡੀਓ ਉਹਨਾਂ ਦੇ ਵਾਸਤੇ ਹੈਗੀ ਜਿੰਨਾ ਕੋਲੇ ਜਗ੍ਹਾ ਥੋੜੀ ਹੈਗੀ, ਤੇ ਉਹ ਥੋੜੀ ਜਗ੍ਹਾ ਦੇ ਵਿੱਚ ਕਿਹੜੇ ਕਿਹੜੇ ਪੌਦੇ ਲਾਉਣ ਬਾਈ, ਸਾਰੀ ਗੱਲਬਾਤ ਆਪਾਂ ਸੋਨੀ ਬਾਈ ਦੇ ਨਾਲ ਕਰਾਂਗੇ।
ਹਾਂਜੀ,
ਧੂਰੀ 'ਚ ਖੜਿਆ ਬਾਈ New Chandigarh nursary, ਬਾਕੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਬਹੁਤ ਵਧੀਆ TARSEM ਜੀ, ਤੁਸੀਂ ਸੁਣਾਓ ਆਪਣਾ?
ਵਧੀਆ ਜੀ ਵਧੀਆ। ਤੇ ਜੀ ਸਾਡੇ ਕੋਲੇ ਥਾਂ ਹੈਗੀ ਥੋੜੀ, ਕਰੀਏ ਕੀ?
ਅੱਛਾ ਜੀ, ਪੌਦੇ ਲਾਓ ਜੀ, ਜਿੰਨੇ ਬਹਾਰ ਆਜੂ ਪੌਦੇ ਲਾਉਣ ਨਾਲ।
ਅੱਛਾ ਜੀ, ਹਾਂ
ਜਿਵੇਂ ਹੁਣ ਮੌਸਮ ਚੱਲ ਰਿਹਾ ਹੈ, ਇਸ ਟਾਈਮ ਬੂਟੇ ਜੜਨ ਦਾ ਮਤਲਬ ਬਹੁਤ ਵਧੀਆ ਟਾਈਮ ਹੈ। ਗੱਲ ਕਰ ਲਈਏ, ਮਤਲਬ ਕੋਰੇ ਦੀ ਮਾਰ ਨਹੀਂ ਹੈਗੀ, ਧੁੱਪ ਨਿਕਲ ਰਹੀ ਹੈ ਪੂਰੀ ਵਧੀਆ, ਬੂਟੇ ਜੜ ਜਾਣਗੇ।
ਠੀਕ ਹੈ ਜੀ, ਹਾਂ ਹੂੰ
ਜਦੋਂ ਫੱਗਣ ਸ਼ੁਰੂ ਹੁੰਦਾ ਫਰਵਰੀ 'ਚ ਜਾ ਕੇ, ਬੂਟੇ ਪੂਰੇ ਵਧੀਆ ਚੱਲਦੇ ਨੇ।
ਹੂੰ
ਜਿਹੜੇ ਵੀ ਆਪਾਂ ਫਲਦਾਰ ਲਾ ਲਈਏ ਜਾਂ ਫੁੱਲਾਂ ਵਾਲੇ ਲਾ ਲਈਏ, ਛਾਂਦਾਰ ਲਾ ਲਈਏ ਜਾਂ ਪਾਰਕਾਂ ਦੀ ਗੱਲ ਕਰ ਲਈਏ, ਵੈਰਾਈਟੀ ਜਿਹੜੀ ਮਰਜ਼ੀ ਲਾ ਲਈਏ ਆਪਾਂ, ਚਾਹੇ ਛਾਂਦਾਰ ਦੀ ਗੱਲ ਕਰ ਲਈਏ।
ਠੀਕ ਆ ਠੀਕ ਆ ਠੀਕ ਹੈ ਜੀ, ਹਾਂ
ਜਦੋਂ ਮਹੀਨਾ ਫਰਵਰੀ ਦਾ ਆ ਗਿਆ, ਉਦੋਂ ਆਪਾਂ ਦੇਖ ਸਕਦੇ ਹਾਂ ਕਿ ਬੂਟੇ ਬਹੁਤ ਵਧੀਆ ਚੱਲਦੇ ਨੇ, ਆਪਾਂ ਨੂੰ ਉਦਾਂ ਹੀ ਬਹਾਰ ਲੱਗਦੀ ਹੁੰਦੀ ਆ ਬੂਟਿਆਂ ਦੇ ਉੱਪਰ।
ਹਾਂ ਠੀਕ ਹੈ ਜੀ, ਹਾਂ
ਤੇ ਗੱਲ ਕਰ ਲਾਂਗੇ ਵੈਰਾਈਟੀ ਦੇ ਨਾਲ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਜੋ ਤੁਸੀਂ ਸੋਚ ਕੇ ਆਓਗੇ ਉਹੀ ਤੁਹਾਨੂੰ ਸਾਡੇ ਕੋਲ ਮਿਲ ਜੂਗੀ।
ਹੂੰ ਠੀਕ ਹੈ। ਲੈ ਵੀ ਅੱਜ ਆਪਾਂ ਗੱਲਬਾਤ ਕਰਾਂ ਵੀ ਘੱਟ ਥਾਂ ਦੇ ਵਿੱਚ ਕਿਹੜੇ ਪੌਦੇ ਲਾਈਏ। ਦੱਸੋ ਮਾੜਾ ਜਿਹਾ ਵੀ ਕੀ ਲਾਈਏ ਆਪਾਂ ਘੱਟ ਥਾਂ ਵਾਲਿਆਂ ਕੋਲੇ।
ਬਾਈ ਜੀ, ਜਿਵੇਂ ਹੁਣ ਫੁੱਲਾਂ ਦੇ ਵਿੱਚ ਗੱਲ ਕਰ ਲਈਏ, ਦੇਖੋ ਕਿੰਨੇ ਮਤਲਬ ਛੋਟੇ ਛੋਟੇ plant ਨੇ ਜਿਨ੍ਹਾਂ ਨਾਲ ਆਪਣਾ ਸੀਜ਼ਨ ਵਾਈਜ਼ ਸੀਜ਼ਨ ਮਨ ਖੁਸ਼ ਹੋ ਜਾਂਦਾ।
ਹਾਂ ਹੂੰ
ਇਹ ਪੰਦਰਾਂ ਤੋਂ ਵੀਹ ਰੁਪਏ ਦੀ ਰੇਂਜ ਦੇ ਪੌਦੇ ਨੇ ਆਪਣੇ ਕੋਲ ਫਲਾਵਰ ਦੇ।
ਸਹੀ ਗੱਲ ਆ ਨਾ। ਦਿਖਾਈਏ ਆਪਾਂ, ਉਹ ਉਧਰੋਂ ਲੱਗ ਜਾਂਦਾ ਸਾਈਡ ਤੋਂ ਹਨਾ, ਕਿ ਇਧਰੋਂ ਲੱਗੀ?
ਹਾਂਜੀ ਬਾਈ ਜੀ, ਇੱਥੋਂ ਦੇਖ ਲਓ ਬਾਈ ਜੀ।
ਆਹ ਸੋਹਣੇ ਲੱਗ ਰਹੇ ਨੇ।
ਹਾਂਜੀ ਹਾਂਜੀ, ਇਹ ਗਲਦੌਦੀ ਆ ਬਾਈ ਜੀ।
ਇਹ ਦੱਸੋ ਜੀ ਕੀ ਚੀਜ਼ ਹੈ ਇਹ? ਲੈ ਵੀ ਗੁਲਦੌਦੀ, ਸਾਰੀ ਗੁਲਦੌਦੀ ਹੋਈ ਇਹ, ਅਲੱਗ-ਅਲੱਗ ਕਲਰ ਨੇ।
ਹਾਂਜੀ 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 ਬਾਈ ਜੀ, ਅਲੱਗ-ਅਲੱਗ ਕਲਰ, ਇਹ ਤਾਂ ਬਹੁਤ ਕਲਰ ਆਏ ਤੇ ਜੀ ਸੇਲ ਹੋ ਗਏ, ਬਾਕੀ ਹੋਰ ਵੀ ਆਪਣੇ ਕੋਲ ਤਿਆਰ ਹੋਈ ਜਾ ਰਹੀ ਹੈ, ਨਾਲ ਦੀ ਨਾਲ ਸੇਲ ਵੀ ਹੁੰਦੀ ਜਾਂਦੀ ਹੈ।
ਲੈ ਵੀ ਗੁਲਦੌਦੀ ਆ ਬਾਈ ਇਹ, ਦੇਖ ਸਕਦੇ ਹੋ ਨਾ
ਹਾਂਜੀ ਹਾਂਜੀ, ਇਹ ਵੀ ਬੰਦੇ ਮਤਲਬ ਸੀਜ਼ਨ ਵਾਈਜ਼ ਲੱਗਦੇ ਨੇ ਪੌਦੇ।
ਇਹ। ਠੀਕ ਹੈ ਜੀ।
ਤੇ ਆਪਣੇ ਕੋਲ ਮਤਲਬ ਜਿਸ ਤਰ੍ਹਾਂ ਦੇ ਤੁਸੀਂ ਪੌਦੇ ਸੋਚ ਕੇ ਆਓਗੇ ਸਾਰੇ ਮਿਲ ਜਾਣਗੇ।
ਇਹ ਕਿੰਨੇ ਰੁਪਏ ਦੀ ਗੁਲਦੌਦੀ ਹੈ ਜੀ?
ਬਾਈ ਜੀ ਤੀਹ ਰੁਪਈਆਂ ਤੋਂ ਬੂਟਾ ਸ਼ੁਰੂ ਹੋ ਗਿਆ, ਸੌ ਰੁਪਏ ਦਾ ਗਮਲੇ ਦੇ ਵਿੱਚ,
ਲੈ ਵੀ ਤੀਹ ਰੁਪਏ ਤੋਂ ਸ਼ੁਰੂ ਹੋ ਕੇ ਸੌ ਰੁਪਏ ਦਾ ਪੌਦਾ।
ਸੌ ਰੁਪਏ ਦਾ ਜੀ।
ਦਿਖਾਉਣਾ ਇੱਕ ਉਹ ਪਿਆ ਜੀ, ਆਪਾਂ ਉਹ ਦਿਖਾਈਏ ਵੀ ਇਹ ਕਿਵੇਂ ਬਣਦਾ ਕਿਵੇਂ ਹਨਾ।
ਹਾਂਜੀ ਹਾਂਜੀ ਬਾਈ ਜੀ, ਇਹ ਬਣਾਏ ਤੇ ਜੀ ਆਪਾਂ ਨੇ ਵੀਹ ਕੁ ਬੂਟੇ ਬਣਾਏ ਤੇ ਬਾਕੀ ਸੇਲ ਹੋ ਗਏ।
ਲੈ ਵੀ ਦੇਖ ਸਕਦੇ ਮਿੱਤਰੋ,
ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣੀ ਹੋਈ ਆ। ਇਹਦੇ ਹੀ ਛੋਟਾ plant ਤੁਹਾਨੂੰ ਇੱਕ plant ਤੀਹ ਰੁਪਏ ਦਾ ਬਣ ਪੈ ਜਾਊਗਾ ਸਾਡੇ ਕੋਲੋਂ।
ਇਹ ਕਿੰਨੇ ਰੁਪਏ ਦਾ ਐਡਾ ਵੱਡਾ plant? ਜੇ ਜੇ ਗੱਲ ਲੈ ਵੀ ਐਡਾ ਵੱਡਾ plant ਆ ਨਾ, ਗਮਲੇ ਦੇ ਵਿੱਚ ਲੱਗ ਕੇ ਬਾਈ।
ਇਹ ਬਾਈ ਜੀ ਛੇ ਸੌ ਰੁਪਏ ਦਾ ਪੈਣਾ ਆਪਾਂ ਨੂੰ। ਹਾਂਜੀ ਹਾਂਜੀ, ਫਾਈਬਰ ਦੀ ਗਮਲਾ ਲੱਗਿਆ ਹੋਇਆ ਜੀ, ਪੂਰਾ ਰੈਡੀ ਹੈ ਜੀ।
ਠੀਕ ਆ। ਲੈ ਮਿੱਤਰੋ ਦੇਖ ਸਕਦੇ ਹੋਗੇ ਫੁੱਲ ਇਹ ਰਹਿਣਗੇ ਕਿੰਨਾ ਟਾਈਮ ਵੀ ਫੁੱਲ? ਇਹ
ਇਹ ਬਾਈ ਜੀ ਆਪਣੇ ਫਰਵਰੀ ਤੱਕ ਚੱਲਣਗੇ।
ਫਰਵਰੀ ਤੱਕ ਚੱਲਣਗੇ।
ਹਾਂ, ਸੀਜ਼ਨ ਬਾਈ ਇਹ ਬੂਟੇ ਹੁੰਦੇ ਨੇ।
ਆ ਜਾਓ, ਆ ਜਾਓ, ਅੱਗੇ ਆ ਜਾਓ। ਤੇ ਬਾਈ ਇਹ ਅੱਗੇ ਗੁਲਦੌਦੀ।
ਹਾਂਜੀ ਹਾਂਜੀ
ਤੇ ਅਗਲਾ ਜੀ ਇਹ ਜਿਹੜੇ ਆਹ ਲੱਗੇ ਹੋਏ ਨੇ ਛੋਟੇ ਛੋਟੇ ਜੀ,
ਬਾਈ ਜੀ, ਇਹ ਬਿਗੋਨੀਆ ਵੀ ਫਲਾਵਰ ਦੀ ਆਈਟਮ ਹੈ, ਸੀਜ਼ਨ ਬਾਈ ਹੈ ਵੀ।
ਇਹ ਕਿੱਡਾ ਕੁ ਵੱਡਾ ਹੋ ਜੂ ਪੌਦਾ ਜੀ?
ਬਾਈ ਜੀ ਇਹ ਛੋਟਾ ਜਿਹਾ ਰਹਿੰਦਾ ਪਰ ਭਰ ਜਾਂਦਾ ਪੂਰਾ, ਗੁਲਦਸਤਾ ਟਾਈਪ ਹੋ ਜਾਂਦਾ।
ਭਰ ਜਾਂਦਾ ਜੀ ਪੂਰਾ। ਠੀਕ ਹੈ ਜੀ।
ਗੱਲ ਕਰ ਲਈਏ, ਜੋ ਤੁਸੀਂ ਸੋਚ ਕੇ ਆਓਗੇ ਚੰਡੀਗੜ੍ਹ ਨਰਸਰੀ ਦੇ ਵਿੱਚ, ਧੂਰੀ ਸ਼ਹਿਰ ਦੇ ਵਿੱਚ, ਉਹ ਤੁਹਾਨੂੰ ਸਾਡੇ ਕੋਲੋਂ ਸਾਰੀ ਵੈਰਾਈਟੀ ਮਿਲ ਜਾਣੀ ਹੈ।
ਹਾਂਜੀ, ਠੀਕ ਹੈ ਜੀ।
ਤੇ ਅੱਗੇ ਗੱਲ ਕਰ ਲੈਂਦੇ ਆ, ਹੁਣ ਜਿਵੇਂ ਆਪਾਂ ਤੁਹਾਨੂੰ ਦਿਖਾਉਂਦੇ ਜਾਂਦੇ ਆ ਵੀ ਫੋਸਟਲ ਪਾਮ, ਮਤਲਬ ਪਾਰਕਾਂ ਦਾ ਰਾਜਾ ਹੀ ਮੰਨਿਆ ਜਾਂਦਾ ਇਹਨੂੰ।
ਹਾਂ ਜੀ, ਠੀਕ ਹੈ ਜੀ।
ਇਹਦੇ ਬੂਟੇ ਵੀ ਆਪਣੇ ਕੋਲ ਬਲਕ ਦੇ ਵਿੱਚ ਦਸ ਤੋਂ ਬਾਰਾਂ ਫੁੱਟ ਦੀ ਹਾਈਟ ਦਾ ਆਪਾਂ ਤੁਹਾਨੂੰ ਰੇਟ ਵੀ ਦੇ ਦਿੰਦੇ ਆ, ਸਿਰਫ ਛੇ ਸੌ ਰੁਪਏ ਦਾ plant ਮਿਲੂਗਾ ਤੁਹਾਨੂੰ।
ਹਾਂ ਜੀ। ਲੈ ਵੀ ਇਹ ਵੀ ਪੌਦਾ ਦੇਖ ਸਕਦੇ ਹੋ ਬਾਈ ਜੀ, ਘੱਟ ਥਾਂ ਦੇ ਵਿੱਚ ਤੁਸੀਂ ਲਾ ਸਕਦੇ ਹੋ ਨਾ। ਇਹ ਐਡਾ ਕੀ ਹੁੰਦਾ ਨਾ ਬਾਈ ਜੀ?
ਹਾਂਜੀ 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 ਕੋਈ ਮੇਰੇ ਵੀਰ ਨੇ ਕਿਸੇ ਵੀ ਪਿੰਡ ਤੋਂ, ਸਕੂਲ ਤੋਂ, ਕਾਲਜ ਤੋਂ ਜਾਂ ਪਿੰਡ ਦੀ ਛੱਤ ਜਾਂ ਮਤਲਬ ਕਿਤੇ ਵੀ ਜਗ੍ਹਾ ਤੇ, ਗੁਰੂ ਘਰ ਹੋ ਗਿਆ, ਜਿੱਥੇ ਵੀ ਕੋਈ ਮਤਲਬ ਬੂਟੇ ਲਾਉਣਾ ਚਾਹੁੰਦਾ, ਉਹ ਸਾਡੇ ਨਾਲ ਸੰਪਰਕ ਕਰਕੇ ਸਾਡੇ ਤੋਂ ਆਪ ਬੂਟੇ ਲਗਵਾ ਸਕਦੇ ਨੇ।
ਹਾਂਜੀ ਹਾਂਜੀ ਹਾਂ ਹਾਂਜੀ ਹੂੰ
ਸਾਡੇ ਕੋਲ ਮਾਲੀ ਦੀ ਸੁਵਿਧਾ, ਲਾਉਣ ਦਾ ਤਰੀਕਾ ਮਤਲਬ ਵੱਖਰਾ ਹੀ ਹੈ, ਸਾਰਾ ਅਲੱਗ ਜਿਹੇ ਤਰੀਕੇ ਨਾਲ ਕੰਮ ਕਰਦੇ ਆ, ਸਾਰੀ ਆਪਦੀ ਜ਼ਿੰਮੇਵਾਰੀ ਲੈ ਕੇ।
ਹਾਂਜੀ, ਠੀਕ ਹੈ ਜੀ।
ਕੋਈ ਬੂਟਾ ਐ ਨਹੀਂ ਹੈਗਾ ਵੀ ਚੱਲੂਗਾ ਨਹੀਂ, ਜਿਹੜਾ ਬੂਟਾ ਲਾ ਕੇ ਦੇਵਾਂਗੇ ਉਹਨੂੰ ਤੁਹਾਨੂੰ ਗਰੰਟੀ ਦੇ ਵਿੱਚ ਹੀ ਲਾ ਕੇ ਦੇਵਾਂਗੇ ਤੇ ਦੱਸਾਂਗੇ ਵੀ ਕਿੰਨਾ ਟਾਈਮ ਦੀ ਗਰੰਟੀ ਹੈ, ਬੂਟਾ ਕਦੇ ਖਰਾਬ ਨਹੀਂ ਹੋਊਗਾ।
ਠੀਕ ਹੈ ਬਾਈ ਜੀ। ਹਾਂ,
ਔਰ
ਅਗਲਾ ਅਗਲਾ ਪੌਦਾ ਕਿਹੜਾ ਦਿਖਾਓਗੇ ਹੁਣ ਜੀ?
ਬਾਈ ਜੀ ਦੇਖ ਸਕਦੇ ਹੋ, ਦੇਖੋ ਰਿੰਗ ਵਗੈਰਾ, ਇਹ ਵੀ ਪਾਰਕਾਂ ਦੀ ਸ਼ਾਨ ਹੈ, ਜਿਹੜੇ ਆਪਾਂ ਤੁਹਾਨੂੰ ਹਰ ਵਾਰ ਵਧੀਆ ਵਧੀਆ ਵੱਡੇ ਵੱਡੇ ਪਾਰਕ ਤਿਆਰ ਕਰਕੇ ਦਿਖਾਉਂਦੇ ਰਹਿੰਦੇ ਆ।
ਲੈ ਵੀ ਲੈ ਵੀ ਇਹ ਵੀ ਪਾਰਕਾਂ 'ਚ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ।
ਪੰਜਾਬ ਤੇ ਹਰਿਆਣੇ ਦੇ, ਮਤਲਬ ਕਿਤੋਂ ਵੀ, ਰਾਜਸਥਾਨ ਤੋਂ ਵੀ, ਕਿੱਥੋਂ ਵੀ, ਪੰਜਾਬ ਦੇ ਮਤਲਬ ਕੋਨੇ ਤੋਂ ਕੋਈ ਵੀ ਮੇਰਾ ਭਰਾ ਕਸਟਮਰ ਆਉਂਦਾ, ਆਪਾਂ ਹਰ ਜਗ੍ਹਾ ਲੈਂਡਸਕੇਪਿੰਗ ਦਾ ਮਤਲਬ ਪਾਰਕ ਦਾ ਵਰਕ ਕਰਦੇ ਹਾਂ।
ਠੀਕ ਹੈ ਜੀ। ਲੈ ਵੀ ਦੇਖ ਸਕਦੇ ਹੋਗੇ, ਇਹਦੇ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਦੇ ਬਾਈ ਜੀ ਡਿਜ਼ਾਈਨ ਜਿਹੜੇ ਬਣਾਏ ਹੋਏ ਨੇ ਵੀਰਾਂ ਨੇ।
ਹਾਂ ਜੀ,
ਤੁਹਾਨੂੰ ਅੱਗੇ ਵਾਲੇ ਦਿਖਾ ਦਈਏ ਗੋਲੇ ਜੇ।
ਬਾਕੀ ਤੁਸੀਂ ਦੇਖ ਸਕਦੇ ਹੋ ਵੀ ਮਤਲਬ ਆਪਣੇ ਉਧਰ ਮਾਲੀ ਭਰਾ ਇੱਕ ਕੋਠੀ ਵਾਸਤੇ ਬੂਟੇ ਲਾ ਰਿਹਾ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਡੈਕੋਰੇਟ ਕਰ ਰਿਹਾ, ਕਿਸ ਤਰ੍ਹਾਂ ਦੇ ਪੰਜ ਸਾਲ ਦੀ ਗਾਰੰਟੀ ਵਾਲੇ ਸਾਡੇ ਲਵੇ ਗਮਲੇ ਨੇ।
ਹਾਂ, ਅੱਛਾ ਜੀ। ਹਾਂਜੀ,
ਉਹ ਅਸੀਂ ਇੱਕ ਕੋਠੀ ਡੈਕੋਰੇਟ ਕਰਨ ਚੱਲੇ ਹਾਂ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਅਸੀਂ plant ਤਿਆਰ ਕੀਤੇ ਨੇ।
ਠੀਕ ਹੈ।
ਇਹ ਆਪਦੇ ਹੱਥੀਂ ਪੂਰੀ ਖਾਦ ਦਵਾਈ ਪਾ ਕੇ, ਜਿਹੜੇ ਇਹ ਕਹਿੰਦੇ ਨੇ ਵੀ ਮਤਲਬ ਪਲਾਸਟਿਕ ਦੇ ਗਮਲੇ ਹੁੰਦੇ ਨੇ, ਸਾਡੇ ਕੋਲ ਇਹ ਫਾਈਬਰ ਦੇ ਗਮਲੇ ਨੇ, ਜਿਹਦੀ ਅਸੀਂ ਪੰਜ ਸਾਲ ਦੀ ਗਾਰੰਟੀ ਦਿੰਨੇ ਆ।
ਹਾਂਜੀ, ਫਾਈਬਰ ਦੇ ਗਮਲੇ। ਹਾਂਜੀ,
ਤੇ ਪੰਜ ਸਾਲ ਦੀ ਗਾਰੰਟੀ ਦੇ ਨਾਲ ਨਾਲ ਇਹ ਬੂਟਾ ਅਸੀਂ ਆਪ ਲਾ ਕੇ ਉਰੋਂ ਤਿਆਰ ਕਰਕੇ ਭੇਜਾਂਗੇ। ਇਹ ਨਹੀਂ ਵੀ ਕਸਟਮਰ ਆਪ ਗਮਲਾ ਲੈ ਜੂ ਖਾਲੀ, ਇਹ ਜਾਣਕਾਰੀ ਦੇ ਰਹੇ ਹਾਂ ਵੀ ਆਪ ਜਾ ਕੇ ਲਾ ਲਓ ਜੀ ਘਰੇ, ਉਸ ਤਰ੍ਹਾਂ ਨਹੀਂ ਚੱਲਦਾ ਬੂਟਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਬੂਟਾ ਅਸੀਂ ਆਪ ਦੀ ਜ਼ਿੰਮੇਵਾਰੀ ਤੇ ਆਪ ਲਾ ਕੇ ਦਵਾਂਗੇ, ਲੇਕਿਨ ਕਸਟਮਰ ਦਾ ਪੰਜ ਚਾਰ ਸੌ ਰੁਪਈਆ ਰੁਪਈਆ ਫਾਲਤੂ ਦਾ ਖਰਚ ਹੋ ਜੂ, ਲੇਕਿਨ ਚੀਜ਼ ਪੰਜ ਸਾਲ ਦੀ ਗਾਰੰਟੀ ਦੇ ਕੇ ਲਾ ਕੇ ਦਵਾਂਗੇ, ਗਾਰੰਟੀ ਹੋਊ ਬੂਟਾ ਚੱਲਣ ਦੀ।
ਠੀਕ ਆ। ਹਾਂਜੀ, ਇਹ ਗਾਰੰਟੀ ਹੋਊ ਇਹਦੀ ਪੱਕੀ।
ਦੇਖ ਸਕਦੇ ਹੋ ਤੁਸੀਂ ਬਲਕ ਦੇ ਵਿੱਚ ਕਿਆ ਫਿਨਿਸ਼ਿੰਗ ਹੈ, ਇਹ ਵੱਡੀ ਸਾਰੀ ਕੋਠੀ ਦੇ ਵਿੱਚ ਲੱਗਣ ਜਾ ਰਹੇ ਨੇ।
ਹਾਂ, ਠੀਕ ਹੈ ਜੀ।
ਬਹੁਤ ਤਕੜਾ ਕੰਮ ਹੈ ਇਹ, ਪੂਰਾ ਵਧੀਆ ਮਤਲਬ ਫਾਸਟ ਆ ਕੰਮ ਅੱਜ ਦੇ ਰਿਵਾਜ ਦੇ ਹਿਸਾਬ ਨਾਲ।
ਸਹੀ ਗੱਲ ਹੈ। ਲੈ ਮਿੱਤਰੋ ਦੇਖ ਸਕਦੇ ਹੋ, ਇਹ ਵੀ ਤੁਸੀਂ ਆਪਣੀਆਂ ਕੋਠੀਆਂ ਦੇ ਵਿੱਚ ਲਾ ਸਕਦੇ ਹੋ। ਆਜੋ ਬਾਈ, ਤੁਹਾਨੂੰ ਹੋਰ ਕੁਛ ਆਪਾਂ ਦਿਖਾਉਣਾ, ਆਜੋ।
ਬਾਕੀ ਦੇਖ ਸਕਦੇ ਹੋ ਸਾਡੇ ਕੋਲ ਨਿੰਬੂ ਦੀ ਵੈਰਾਈਟੀ ਜਿਹੜਾ ਫਲ ਦਿੰਦਾ ਗਰਮੀਆਂ ਦੇ ਵਿੱਚ, ਹੁਣ ਘਟਦਾ ਹੀ ਜਾ ਰਿਹਾ, ਸਰਦੀ ਆ ਗਈ ਨਾ।
ਹਾਂਜੀ, ਲੈ ਵੀ ਇਹ ਵੀ। ਹਾਂਜੀ,
ਤੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਗਮਲਿਆਂ ਦੇ ਵਿੱਚ ਮਤਲਬ ਨਿੰਬੂ ਭਰਿਆ ਪਿਆ।
ਲੈ ਵੀ ਆ ਵੀ ਦੇਖ ਸਕਦੇ ਤੁਸੀਂ ਬਾਈ, ਘੱਟ ਥਾਂ ਦੇ ਵਿੱਚ ਇਹ ਵੀ।
ਘੱਟ ਥਾਂ ਦੇ ਵਿੱਚ ਮੇਰਾ ਭਾਈ ਕੋਈ ਵੀ ਕਿਚਨ ਗਾਰਡਨਿੰਗ ਕਰਨਾ ਚਾਹੁੰਦਾ ਹੈ ਜਾਂ ਬਾਗ ਲਾਉਣਾ ਚਾਹੁੰਦਾ, ਮੇਰੇ ਨਾਲ ਉਰੇ ਸੰਪਰਕ ਕਰ ਸਕਦਾ।
ਹਾਂਜੀ,
ਮੇਰੇ ਕੋਲ ਚੰਡੀਗੜ੍ਹ ਨਰਸਰੀ ਧੂਰੀ ਸ਼ਹਿਰ ਦੇ ਵਿੱਚ ਪਹੁੰਚ ਕੇ ਇੱਥੇ ਵਿਜ਼ਿਟ ਕਰਕੇ ਇਹ ਬੂਟੇ ਸਾਡੇ ਕੋਲੋਂ ਲਿਜਾ ਸਕਦਾ ਬਲਕ ਦੇ।
ਸਹੀ ਗੱਲ। ਲੈ ਵੀ ਦੇਖ ਸਕਦੇ ਹੋ ਮਿੱਤਰੋ, ਸਕਦੇ ਸਾਰੇ ਪੌਦੇ ਬਈ ਗਮਲੇ ਦੇ ਵਿੱਚ ਨੇ ਤੇ ਭਰੇ ਪਏ ਨੇ ਫਲ ਦੇ ਨਾਲ। ਨਿੰਬੂ ਦੇਖ ਸਕਦੇ ਹੋ ਬਈ, ਹਰੇਕ ਪੌਦੇ ਨੂੰ ਨਾ ਨਿੰਬੂ ਲੱਗਿਆ ਪਿਆ ਹੈਗਾ।
ਹਾਂਜੀ ਹਾਂਜੀ ਬਾਈ ਜੀ,
ਤੇ ਬਾਕੀ ਬਈ ਜੇ ਆਪਾਂ ਕੇਨੂਆਂ ਦੀ ਗੱਲਬਾਤ ਕਰੀਏ, ਹਾਂ ਐਤਕੀ ਵੀ ਆਪਾਂ ਬਈ ਦਿਖਾਈ ਦਈਏ ਵੀ ਆਹ ਦੇਖ ਸਕਦੇ ਹੋ ਗਮਲੇ ਦੇ ਵਿੱਚ ਲਾਈ ਹੋਈ ਹੈਗੀ, ਡਰਮ ਦੇ ਵਿੱਚ।
ਹਾਂਜੀ। ਉਹ ਤਾਂ ਆਪਾਂ ਹਰ ਵਾਰ ਹੀ ਕਰਦੇ ਰਹਿੰਦੇ ਆ ਬਾਈ ਤਰਸੇਮ, ਡਰਮ ਦੇ ਵਿੱਚ। ਇਹ ਆਪਾਂ ਛੱਤ ਦੇ ਉੱਪਰ ਵੀ, ਵਿਹੜੇ 'ਚ ਵੀ, ਘੱਟ ਜਗ੍ਹਾ 'ਚ ਦੀ ਜਿੱਥੇ ਮਰਜ਼ੀ ਲਾ ਸਕਦੇ ਹਾਂ।
ਹਾਂ, ਲੈ ਵੀ ਸੱਤ ਤੇ ਤੁਸੀਂ ਇਹ ਪੌਦਾ ਲਾ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਬਲਕ ਦੇ ਵਿੱਚ ਕਿੰਨਾ ਫਲ ਆਇਆ ਹੋਇਆ।
ਸਹੀ ਗੱਲ ਆ, ਸਹੀ ਗੱਲ ਆ।
ਇਹਦੇ ਨਾਲ ਦੇ ਬੂਟੇ ਸਾਡੇ ਨਾਲ ਲੈਣ ਲਈ ਸੰਪਰਕ ਕਰ ਸਕਦੇ ਹੋ।
ਠੀਕ ਆ ਜੀ।
ਬਾਕੀ ਜਿਵੇਂ ਹੁਣ ਅੱਗੇ ਟਾਈਮ ਆ ਰਿਹਾ ਬਦਾਮ ਦਾ, ਸ਼ਾਨੇ ਪੰਜਾਬ ਆੜੂ ਦਾ, ਹਰ plant ਸਾਡੇ ਕੋਲ ਫਲਦਾਰ ਤੁਹਾਨੂੰ ਪੂਰਾ ਵਧੀਆ ਔਰ ਗਰੰਟੀਦਾਰ ਮਿਲੂਗਾ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ
ਲੈ ਵੀ ਆ ਜਾਓ ਬਈ, ਤੁਹਾਨੂੰ ਹੋਰ ਕੁਛ ਆਪਾਂ ਦਿਖਾਉਣੇ, ਬਣੇ ਰਹੋ। ਲੈ ਵੀ ਮਿੱਤਰੋ, ਆ ਆ ਗਏ ਛੋਟੇ ਛੋਟੇ ਪੌਦੇ ਹਨਾ, ਆਕਸੀਜਨ ਵਾਲੇ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ, ਫੁੱਲ ਆਕਸੀਜਨ, ਨਾਲੇ ਨਾਲੇ ਫੁੱਲ ਦੇਖੋ, ਨਾਲੇ ਸ਼ੋਅ ਦੇਖੋ, ਪਰਮਾਨੈਂਟ plant ਹੈ।
ਇੱਧਰ ਪਾਸੇ ਆ ਜਾਓ। ਹਾਂਜੀ, ਲੈ ਵੀ ਫੁੱਲ ਫੁੱਲ ਦੇਖੋ ਮਿੱਤਰੋ।
ਦੇਖੋ ਨਿੱਕੇ ਨਿੱਕੇ ਬੂਟੇ ਨੇ, ਕਿੰਨੇ ਸੋਹਣੇ ਫਲਾਵਰ ਆਏ ਹੋਏ ਨੇ। ਸਿਰਫ ਸੌ ਰੁਪਏ ਦਾ ਬੂਟਾ ਚੈੱਕ ਕਰ ਲਓ ਤੁਸੀਂ, ਇੰਨਾ ਵਧੀਆ ਬੂਟਾ ਸੌ ਰੁਪਏ ਦਾ ਤੁਹਾਨੂੰ ਸਾਡੇ ਕੋਲ ਹੀ ਮਿਲੂਗਾ ਚੰਡੀਗੜ੍ਹ ਨਰਸਰੀ ਤੋਂ।
ਅੱਛਾ ਜੀ, ਅੱਛਾ ਜੀ, ਆ ਮਨੀ plant ਆ ਗਿਆ ਨਾ।
ਦੇਖ ਲਓ ਤੁਸੀਂ, ਮਨੀ plant ਆ ਗਿਆ ਜੀ ਸੱਠ ਰੁਪਏ ਦੀ ਰੇਂਜ ਦਾ, ਠੀਕ ਆ ਜੀ।
ਠੀਕ ਹੈ ਜੀ,
ਬਾਕੀ ਆ ਪੀਸ ਲੀਲੀ ਆ ਗਈ ਸੌ ਰੁਪਏ ਦੇ ਵਿੱਚ।
ਠੀਕ ਹੈ ਜੀ,
ਇਹ ਹੁਣ ਆਪਾਂ ਨੇ ਸੇਲ ਵਾਂਗੂ ਹੀ ਕੰਮ ਕੀਤਾ ਹੋਇਆ ਇਸ ਟਾਈਮ। ਕੋਈ ਵੀ ਮੇਰਾ ਭਰਾ ਲਿਜਾ ਕੇ ਮਤਲਬ ਇੰਡੋਰ ਦੇ ਵਿੱਚ ਇਹ ਲਾ ਸਕਦਾ ਪੌਦੇ।
ਠੀਕ ਹੈ ਜੀ। ਸਹੀ ਗੱਲ ਆ ਬਾਈ, ਦੇਖ ਸਕਦੇ ਹੋਗੇ।
ਦੇਖ,
ਆ ਰਬੜ ਦੇ ਨਹੀਂ ਇਹ?
ਨਹੀਂ ਨਹੀਂ, ਓਰੀਜਨਲ ਹੈ ਜੀ।
ਅੱਛਾ ਜੀ, ਲੈ ਵੀ ਓਰੀਜਨਲ ਆ, ਪਰ ਲੱਗਦੇ ਰਬੜ ਦੇ ਨਾਲ।
ਹਾਂਜੀ ਹਾਂਜੀ, ਦੇਖੋ, ਹਾਂਜੀ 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 ਹਾਂਜੀ, ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਗਮਲੇ ਸਾਡੇ ਕੋਲ ਉਰੇ ਬੈਠ ਕੇ ਬੰਦਾ ਤਿਆਰ ਕਰਵਾ ਕੇ ਲਿਜਾ ਸਕਦਾ।
ਲੈ ਵੀ ਮਿੱਤਰ, ਸਹੀ ਗੱਲ ਆ ਵੀ, ਦੇਖ ਸਕਦੇ ਹੋ ਮਿੱਤਰੋ। ਬਾਕੀ ਬਈ ਤੁਹਾਨੂੰ ਦਿਖਾਉਣਾ ਕਿ ਹੁਣ ਆਪਾਂ ਗਮਲੇ। ਇਹ ਕੀ ਚੀਜ਼ ਆ ਗਈ ਜੀ?
ਹਾਂਜੀ ਹਾਂਜੀ, ਇਹ ਇਨਸੂਲਿਨ ਸ਼ੂਗਰ ਵਾਲਾ plant ਜੀ।
ਲੈ ਵੀ ਸ਼ੂਗਰ ਵਾਲਾ plant ਆ ਗਿਆ ਮਿੱਤਰੋ। ਜੇ ਕਿਸੇ ਵੀ ਮੇਰੇ ਵੀਰ ਭੈਣ ਨੂੰ ਸ਼ੂਗਰ ਆ ਗਈ ਤਾਂ ਉਹ ਇਹ ਪੌਦਾ ਲੈ ਕੇ ਜਾ ਸਕਦਾ। ਆਜੋ ਬਈ ਤੁਹਾਨੂੰ ਗਮਲੇ ਦਿਖਾਉਣੇ ਆਪਾਂ ਜਿਨ੍ਹਾਂ ਦੇ ਵਿੱਚ ਆਪਾਂ ਇਹ ਪੌਦੇ ਲਾ ਸਕਦੇ ਆਂਗੇ। ਹੁਣ ਬਣੇ ਰਹੋ ਬਈ, ਚੱਲਦੇ ਆਂਗੇ ਆਪਾਂ। ਤੇ ਦੇਖ ਸਕਦੇ ਪੌਦੇ ਬਹੁਤ ਜ਼ਿਆਦਾ ਵੈਰਾਈਟੀ ਹੈਗੀ, ਤੇ ਤੁਸੀਂ ਆਓ ਤੇ ਇੱਥੋਂ ਲੈ ਕੇ ਜਾਓ। New Chandigarh nursary Dhuri 'ਚ ਖੜਿਆ ਬਈ, ਦੁਬਾਰੇ ਦੁਬਾਰੇ ਤੁਹਾਨੂੰ ਦੱਸ ਦਈਏ। ਤੇ ਆ ਜਾਓ ਬਈ, ਗਮਲੇ ਦਿਖਾਉਣੇ ਆਗੇ, ਦੇਖ ਸਕਦੇ ਹੋ। ਇਹ ਆ ਕੇ ਹੈਂਗਿੰਗ ਵਾਲਿਆ ਨਾ ਬਾਈ ਜੀ,
ਹਾਂਜੀ ਬਾਈ ਜੀ, ਹੈਂਗਿੰਗ ਪੌਟ ਆ ਗਿਆ ਜੀ।
ਹੈਂਗਿੰਗ ਪੋਟ ਆ।
ਇਹਦੀ ਵੀ ਵੈਰਾਈਟੀ ਆਪਣੇ ਕੋਲ ਬਹੁਤ ਪਈ ਹੈ, ਪੰਜ ਸਾਲ ਦੀ ਗਾਰੰਟੀ ਵਾਲੀ।
ਠੀਕ ਹੈ ਜੀ,
ਲਓ ਬਾਈ ਜੀ ਦੇਖੋ, ਇਹ ਇੱਕ ਬਹੁਤ ਵਧੀਆ ਟੌਪ ਦਾ ਬੈਸਟ ਗਮਲਾ, ਇਹ ਵੀ ਪੰਜ ਸਾਲ ਦੀ ਗਾਰੰਟੀ ਵਾਲਾ ਗਮਲਾ।
ਠੀਕ ਹੈ ਜੀ। ਟੁੱਟਦਾ ਤਾਂ ਡਿੱਗ ਡੁੱਗ ਕੇ ਜੀ?
ਨਾ ਜੀ ਨਾ ਜੀ, ਆਹ ਲਓ ਚੈੱਕ ਕਰ ਲਓ, ਦੇਖੋ ਚੈੱਕ ਕਰ ਸਕਦੇ ਹੋ।
ਲੈ ਬਾਲ ਵਾਂਗੂ ਬੁੜਕਦਾ ਬਈ ਇਹ,
ਟੁੱਟਣ ਦੀ ਤਾਂ ਗੱਲ ਅਲੱਗ ਆ, ਕਿਤੇ ਸਕ੍ਰੈਚ ਵੀ ਨਹੀਂ ਆਊਗਾ, ਚੈੱਕ ਕਰ।
ਚਿੱਬ ਵੀ ਨਹੀਂ ਪਊਗਾ ਨਾ।
ਹਾਂਜੀ ਹਾਂਜੀ
ਲੈ ਮਿੱਤਰੋ ਦੇਖ ਸਕਦੇ ਹੋ, ਯਾਨੀ ਕਿ ਪੰਜ ਸਾਲ ਦੀ ਗਾਰੰਟੀ ਹੈ ਇਹਨਾਂ ਗਮਲਿਆਂ ਦੀ ਹਨਾ।
ਹਾਂਜੀ ਹਾਂਜੀ, ਜੋ
ਗਮਲੇ ਹਰੇਕ ਤਰ੍ਹਾਂ ਦੇ ਗਮਲੇ ਨੇ ਬਈ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਬੋਲਾਂ ਵਾਲੇ ਦੇਖ ਸਕਦੇ ਹੋ।
ਆਹ ਦੇਖ ਸਕਦੇ ਹੋ, ਕੋਈ ਵੀ ਮੇਰਾ ਵੀਰ ਭੈਣ ਭਰਾ ਜੋ ਵੀ ਘਰ ਨੂੰ ਪੂਰਾ ਡੈਕੋਰੇਟ ਕਰਨਾ ਚਾਹੁੰਦਾ, ਸਾਡੇ ਕੋਲ ਪਹੁੰਚੋ।
ਹਾਂਜੀ, ਹਾਂ,
ਮਤਲਬ ਸਾਨੂੰ ਦੱਸੋ ਪੰਜ ਗਮਲਿਆਂ ਦੀ ਲੋੜ ਆ, ਦਸ ਦੀ, ਕਾਰ ਤੇ ਆਓ, ਅਸੀਂ ਉਰੋਂ ਇੱਥੋਂ ਤਿਆਰ ਕਰਕੇ ਭੇਜਾਂਗੇ।
ਠੀਕ ਹੈ ਜੀ।
ਜਿਹੜੇ ਜਾ ਕੇ ਰੱਖ ਕੇ ਤੁਸੀਂ ਪਾਣੀ ਹੀ ਪਾਉਣਾ, ਖਰਾਬ ਨਹੀਂ ਹੋਣਗੇ ਪੌਦੇ।
ਲੈ ਵੀ ਵੈਰਾਈਟੀ ਬਹੁਤ ਜ਼ਿਆਦਾ ਹੈਗੀ ਆ, ਉੱਲੂ ਵਾਲੀ ਵੈਰਾਈਟੀ ਆ ਗਈ।
ਵੈਰਾਈਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਦੇਖ ਲਓ ਬਾਈ, ਆਹ ਦੇਖੋ ਕਿੰਨਾ ਵਧੀਆ ਮੱਗ ਟਾਈਪ ਪੂਰਾ ਵਧੀਆ ਗਮਲਾ।
ਸਹੀ ਗੱਲ ਹੈ ਜੀ।
ਇਹ ਵੀ ਇੰਡੋਰ ਚ ਲੋਬੀ ਏਰੀਏ ਦੇ ਵਿੱਚ ਆਪਾਂ ਲਗਾ ਸਕਦੇ ਹਾਂ।
ਹੂੰ,
ਬਹੁਤ ਟੌਪ ਦੀ ਚੀਜ਼ ਲਾ ਕੇ ਦਵਾਂਗੇ ਤੁਹਾਨੂੰ ਇੱਥੇ।
ਸਹੀ ਗੱਲ ਹੈ, ਸਹੀ ਗੱਲ ਹੈ।
ਤੁਸੀਂ ਆ ਕੇ ਇਕੱਲਾ ਗਮਲਾ ਚੂਜ਼ ਕਰਨਾ ਬਸ।
ਲੈ ਮਿੱਤਰੋ, ਬਹੁਤ ਕੁਛ ਹੈਗਾ, ਤੁਸੀਂ ਆਓ ਵੈਰਾਈਟੀ ਲੈ ਕੇ ਜਾਓ ਤੇ ਤੁਹਾਨੂੰ ਇੱਕੋ ਇੱਕ ਚੀਜ਼ ਬਈ ਇੱਥੇ ਮਿਲੂਗੀ। ਤੇ ਆ ਗਈ ਆਪਣੀ ਖਾਦ ਵਗੈਰਾ ਆ ਗਈ ਨਾ ਜੀ।
ਖਾਦ ਜੀ, ਜਿਸ ਤਰ੍ਹਾਂ ਹੁਣ ਮੌਸਮ ਚੱਲ ਰਿਹਾ, ਆਪਾਂ ਗੱਲ ਕਰ ਲੈਂਦੇ ਹਾਂ ਖਾਦ ਦੀ।
ਹਾਂਜੀ
ਮੌਸਮ ਦੇ ਨਾਲ ਬੂਟੇ ਆਪਾਂ ਨੂੰ ਆਪ ਰੁੱਖਾਪਣ ਜਿਹਾ ਲੱਗਣ ਲੱਗ ਜਾਂਦਾ, ਕਮਜ਼ੋਰੀ ਪੈ ਜਾਂਦੀ ਹੈ।
ਹਾਂਜੀ,
ਉਹਨਾਂ ਵਾਸਤੇ ਆਪਾਂ ਇੱਕ ਵਰਮੀ ਖਾਦ ਪਾਉਣੇ ਆ, ਇੱਕ ਨਿੰਮ ਦੀ ਖਾਦ ਦਿੰਦੇ ਆ ਆਰਗੈਨਿਕ।
ਠੀਕ ਹੈ ਜੀ, ਠੀਕ ਹੈ ਜੀ,
ਇਹ ਵੀ ਬਹੁਤ ਵਧੀਆ ਖਾਦ ਹੈ, ਇਹ ਲਿਜਾ ਸਕਦੇ ਹੋ ਤੁਸੀਂ ਸਾਡੇ ਕੋਲ ਹੋਲਸੇਲ ਦੇ ਰੇਟ ਦੇ ਵਿੱਚ, ਔਰ ਬੂਟੇ ਤੁਹਾਡੇ ਤਰੋ ਤਾਜ਼ਾ ਰਹਿਣਗੇ, ਹਰ ਵਕਤ ਫਰੈਸ਼ ਰਹਿਣਗੇ ਔਰ ਤਾਕਤਵਰ ਰਹਿਣਗੇ।
ਠੀਕ ਹੈ ਜੀ, ਸਹੀ ਗੱਲ ਹੈ।
ਔਰ ਫਰਵਰੀ ਦੇ ਵਿੱਚ ਜੋ ਵੀ ਫਲਦਾਰ ਨੇ, ਫੁੱਲਾਂ ਵਾਲੇ ਨੇ, ਸਾਰੇ ਫਲ ਚੱਕਣਗੇ।
ਠੀਕ ਹੈ ਜੀ।
ਫੁੱਲਾਂ ਵਾਲੇ ਅਲੱਗ ਚੱਲ ਫਲਾਵਰ ਆਊਗਾ, ਫਲਦਾਰ ਫਲ ਚੱਕਣਗੇ।
ਲੈ ਵੀ ਮਿੱਤਰੋ, ਬਾਕੀ ਸਕਰੀਨ ਤੇ ਨੰਬਰ ਹੈਗਾ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਕੁਝ ਵੀ ਚਾਹੀਦਾ ਹੋਊਗਾ ਤਾਂ ਤੁਸੀਂ ਇੱਥੇ ਆ ਕੇ ਧੂਰੀ ਦੇ ਵਿੱਚ ਇੱਥੋਂ ਲੈ ਕੇ ਜਾ ਸਕਦੇ ਹੋਗੇ। ਤੇ ਮਿੱਟੀ ਵਾਲੇ ਗਮਲੇ ਦਿਖਾ ਦਿਓ ਤੁਹਾਨੂੰ ਨਾ ਬਾਈ ਜੀ।
ਹਾਂਜੀ ਹਾਂਜੀ ਬਾਈ ਜੀ, ਮਿੱਟੀ ਵਾਲੇ ਗਮਲੇ ਦੇਖ ਸਕਦੇ ਹੋ, ਦੇਖ ਲਓ ਬਹੁਤ ਵਧੀਆ ਜੀ।
ਚੱਲ, ਇਹ ਮਿੱਟੀ ਵਾਲੇ ਗਮਲੇ ਆ ਗਏ ਬਾਈ।
ਜਿਹੜਾ ਚੰਡੀਗੜ੍ਹ ਸਾਈਡ ਚੱਲਦਾ ਆਪਣਾ, ਉਧਰ ਹੀ ਬਣ ਕੇ ਆਉਂਦਾ ਮਾਲ ਇਹ ਪੂਰਾ ਵਧੀਆ।
ਅੱਛਾ ਜੀ।
ਜਿਹੜਾ ਸਾਈਜ਼ ਮੰਗੋਗੇ, ਜਿਹੜਾ ਸੋਚ ਕੇ ਆਉਂਗੇ, ਉਹੀ ਸਾਈਜ਼ ਤੁਹਾਨੂੰ ਮਿਲ ਜਾਊਗਾ। ਇਹਨਾਂ 'ਚ ਵੀ ਪੌਦੇ ਲਾਏ ਹੋਏ ਬਹੁਤ ਸੋਹਣੇ ਚੱਲਦੇ ਵੀ ਨੇ ਔਰ ਜੱਚਦੇ ਵੀ ਆ।
ਲੈ ਵੀ ਦੇ, ਲੈ ਵੀ ਇਹ ਮਿੱਟੀ ਵਾਲੇ,
ਲਾ ਸੀਮੈਂਟ ਦੇ ਹਰ ਗਮਲਾ ਤੁਹਾਨੂੰ ਜੋ ਸੋਚ ਕੇ ਆਉਂਗੇ ਉਹ ਵੈਰਾਈਟੀ ਆਪਣੇ ਕੋਲ ਮਿਲ ਜੂਗੀ।
ਸਹੀ ਗੱਲ ਹੈ ਜੀ,
ਬਸ ਰਿਕੁਐਸਟ ਇਹੀ ਹੈ ਕਿ ਜੇ ਕਈ ਵਾਰ ਫੋਨ ਕਾਲ ਤੇ ਨਹੀਂ ਹੁੰਦਾ ਤਾਂ ਸਿੱਧਾ ਡਾਇਰੈਕਟ ਸਾਡੇ ਕੋਲ ਨਰਸਰੀ ਵਿਜ਼ਿਟ ਕਰੋ, ਆ ਕੇ ਉਰੇ ਸਾਡੇ ਨਾਲ ਮੀਟਿੰਗ ਕਰਕੇ ਲਿਜਾ ਸਕਦੇ ਹੋ। ਬਾਕੀ ਤੁਹਾਨੂੰ ਪਤਾ ਹੀ ਆ, ਆਪਾਂ ਜ਼ਿਆਦਾਤਰ ਬਾਗਬਾਨੀ ਦਾ ਹੀ ਕੰਮ ਕਰਦੇ ਆਉਣੇ ਆ, ਫਲਾਂ ਨੂੰ ਮਤਲਬ ਫਲਾਂ ਦੇ ਬਾਗ ਲਾਉਣੇ ਆਉਣੇ ਆ।
ਸਹੀ ਗੱਲ ਹੈ। ਹਾਂ ਜੀ।
ਜੋ ਵੀ ਤੁਸੀਂ ਸੋਚਦੇ ਹੋ ਆਪਾਂ ਉਹੀ ਬਾਗ ਲਾ ਕੇ ਦਿੰਨੇ ਆ ਫਲਦਾਰ, ਜੋ ਆਪਣੇ ਚੱਲ ਜਾਵੇ, ਜਿਹਦੀ ਜ਼ਿਆਦਾ ਇਨਕਮ ਹੋਵੇ।
ਲੈ ਵੀ ਤੁਹਾਨੂੰ ਆਪਾਂ ਦਿਖਾ ਦਈਏ ਵੀ ਖੜੇ ਕਿੱਥੇ ਜਾ ਜੋ ਬਾਈ ਜੀ ਮਾੜਾ ਜਿਹਾ ਜੀ। ਤੇ ਦੇਖ ਸਕਦੇ ਹੋ ਬਾਈ, ਇਹ ਹੈ ਜੀ ਮਲੇਰਕੋਟਲੇ ਵਾਲਾ ਰੋਡ ਹਨਾ, ਸੇ ਸਭ ਧੂਰੀ ਸ਼ਹਿਰ ਇੱਧਰ ਹੈਗਾ ਜੀ, ਧੂਰੀ ਇੱਧਰ ਹੈਗਾ ਜੀ ਮਲੇਰਕੋਟਲਾ, ਤੇ ਸਾਹਮਣੇ ਆ ਗਈ ਤਾਰਾ ਹਵੇਲੀ।
ਹਾਂਜੀ ਬਾਈ ਜੀ, ਹਾਂਜੀ, ਧੂਰੀ ਸ਼ਹਿਰ ਹੈ ਜੀ ਇੱਧਰ ਨਾਲ
ਤੇ ਤਾਰਾ ਹਵੇਲੀ ਦੇ ਜਮਾ ਸਾਹਮਣੇ ਬਾਈ New Chandigarh nursary ਦੇਖ ਸਕਦੇ ਹੋ ਨਾ ਤੁਸੀਂ।
ਲੋਕੇਸ਼ਨ। ਹਾਂ ਬਾਈ ਜੀ, ਦੇਖ ਸਕਦੇ ਹੋ ਨਾਲ ਨਾਲ ਤੁਸੀਂ ਆਪਾਂ ਜਿਵੇਂ ਦਿਖਾਇਆ, ਦੇਖੋ ਸਾਡਾ ਡਿਲੀਵਰੀ ਹੋ ਰਹੀ ਹੈ ਹੁਣ ਕੋਠੀ ਦੇ ਵਿੱਚ ਜਾ ਕੇ ਇਹ ਵੀ ਲਾਵਾਂਗੇ, ਦੇਖ ਲਓ ਤੁਸੀਂ ਨਾਲ ਦਿਖਾ ਸਕਦੇ ਹੋ।
ਹਾਂਜੀ, ਅੱਛਾ ਜੀ। ਲੈ ਵੀ ਇਹ ਚੱਲੀ ਹੈ ਗੱਡੀ, ਦੇਖ ਸਕਦੇ ਹੋ ਨਾ।
ਹਾਂਜੀ ਹਾਂਜੀ, ਕੋਠੀਆਂ ਨੂੰ ਘਰਾਂ 'ਚ ਜਾ ਕੇ ਆਪਾਂ ਆਪ ਤਿਆਰ ਕਰਕੇ ਆਉਣੇ ਆ, ਜਿਹੜੇ ਛੱਤ ਦੇ ਉੱਪਰ ਜਾ ਕੇ ਧੁੱਪੇ ਦੇ ਏਰੀਏ ਵਿੱਚ ਖਰਾਬ ਨਹੀਂ ਹੁੰਦੇ ਬੂਟੇ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਇਹ ਉੱਥੇ ਵਾਸਤੇ ਲੋਡਿੰਗ ਹੋ ਰਹੀ ਆ। ਮਤਲਬ ਇਸ ਤਰ੍ਹਾਂ ਦਾ ਕੰਮ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਲੈ ਵੀ ਮਿੱਤਰੋ, ਆ ਜਾਓ ਧੂਰੀ ਦੇ ਵਿੱਚ, ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਪੌਦਾ ਚਾਹੀਦਾ ਹੋਵੇ ਤੇ ਘਰੇ ਵੀ ਮੰਗਵਾ ਸਕਦੇ ਹੋ। ਧੰਨਵਾਦ।